ਜੀ ਜਿਹੜੇ ਤੁਸੀਂ ਇਹ ਕਰੀਰ ਵੇਖ ਰਹੇ ਹੋ, ਇਹ ਕੋਈ ਆਮ ਕਰੀਰ ਨਹੀਂ ਹੈਗੇ, ਇਹ ਕੋਈ ਨਾਰਮਲ ਕਰੀਰ ਨਹੀਂ ਹੈਗੇ। ਇਹ ਉਹ ਕਰੀਰ ਹਨ ਜਿਨ੍ਹਾਂ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਸੇ ਟਾਈਮ ਦੇ ਵਿੱਚ ਆਪਣਾ ਜਿਹੜਾ ਘੋੜਾ ਬੰਨ੍ਹਿਆ ਕਰਦੇ ਸਨ। ਇਹ ਬਹੁਤ ਹੀ ਇਤਿਹਾਸਕ ਤੇ ਪੁਰਾਤਨ ਪੁਰਾਣੇ ਜਿਹੜੇ ਕਰੀਰ ਨੇ। ਤੇ ਆਜੋ ਜੀ, ਤੁਹਾਨੂੰ ਉਧਰਲਾ ਕਰੀਰ ਵੀ ਦਿਖਾ ਦਈਏ। ਲਓ ਜੀ ਸਾਧ ਸੰਗਤ ਜੀ, ਤੁਸੀਂ ਇਧਰਲੇ ਪਾਸੇ ਵੀ ਜੋ ਕਰੀਰ ਲੱਗਿਆ ਹੋਇਆ, ਇਸ ਕਰੀਰ ਦੇ ਵੀ ਤੁਸੀਂ ਦਰਸ਼ਨ ਜਿਹੜੇ ਕਰ ਸਕਦੇ ਹੋ। ਸੋ ਪੜ੍ਹ ਸਕਦੇ ਹੋ ਤੁਸੀਂ ਸਕਰੀਨਸ਼ਾਟ ਲੈ ਕੇ। ਇਹ ਜੋ ਕਰੀਰ ਦੇ ਦਰਖਤ ਤੁਸੀਂ ਦੇਖ ਰਹੇ ਹੋ, ਸਤਿਗੁਰ ਦਸਮ ਪਿਤਾ ਜੀ ਇਸ ਕਰੀਰ ਦੇ ਨਾਲ ਜਿਹੜਾ ਆਪਦਾ ਘੋੜਾ ਬੰਨ੍ਹਿਆ ਕਰਦੇ ਸਨ। ਸੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇਸ ਵਕਤ ਤੁਸੀਂ ਦਰਸ਼ਨ ਮੇਲਾ ਜਿਹੜਾ ਕਰ ਰਹੇ ਹੋ, ਦਰਸ਼ਨ ਦੀਦਾਰਾ ਕਰ ਰਹੇ ਹੋ। ਸੋ ਗੁਰਦੁਆਰਾ ਸਾਹਿਬ ਦੇ ਅੰਦਰ ਰਾਗੀ ਢਾਡੀ ਜਿਹੜਾ ਕੀਰਤਨ ਕਰ ਰਹੇ ਹਨ, ਸਾਧ ਸੰਗਤਾਂ ਨੂੰ ਕੀਰਤਨ ਸੁਣਾ ਕੇ ਨਿਹਾਲ ਕਰ ਰਹੇ ਹਨ। ਸੋ ਇਹ ਜੀ ਉਹ ਕਰੀਰ ਹਨ ਤੇ ਉਧਰ ਵੀ ਤੁਸੀਂ ਕਰੀਰ ਦੇਖਿਆ ਜੀ, ਤੇ ਇੱਧਰ ਜੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਤਲਵੰਡੀ ਸਾਬੋ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।